ਉਹ ਕਹਿੰਦੇ ਨੇ ਕਿ Captain Amarinder Singh ਦੀ ਮਿਲੀ ਭੁਗਤ ਸੀਗੀ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਤੇ ਨਸ਼ੇ ਦੇ ਮਾਮਲਿਆਂ ਦੇ ਵਿੱਚ।
ਪੰਜਾਬ ਦੇ ਸਿਆਸਤਦਾਨਾਂ ਨੇ ਨਾ ਪਹਿਲਾਂ ਸਬਕ ਸਿੱਖਿਆ ਤੇ ਨਾ ਹੁਣ ਸਿੱਖਣਾ ਹੈ। ਚਾਲੀ ਸਾਲ ਪਹਿਲਾਂ ਪੰਜਾਬ ਕਿੱਥੇ ਖੜਾ ਸੀ ਤੇ ਅੱਜ ਕਿੱਥੇ ਜਾ ਪਹੁੰਚੇ। ਇਹਨਾਂ ਨੇ ਤਾਂ ਚਾਲੀ ਚਾਲੀ ਗਨਮੈਨਾਂ ਦੀ ਛਤਰੀ ਦੇ ਵਿੱਚ ਰਹਿਣਾ ਹੈ। Captain Amarinder Singh ਨੇ ਬੇਵਕਤ ਤੌਰ ਦੇ ਉੱਤੇ ਇਹ ਬਿਆਨ ਦੇ ਕੇ ਨਵੀਂ ਚਰਚਾ ਛੇੜੀ ਹੈ ਔਰ ਕੁਝ ਇਹਨਾਂ ਦੇ ਚਹੇਤੇ ਅਫਸਰਾਂ ਨੇ ਅਜਿਹੇ ਕਾਰਜ ਕੀਤੇ ਜੋ ਸ਼ੋਭਾ ਨਹੀਂ ਦਿੰਦੇ। ਬਠਿੰਡੇ ਦੇ ਵਿੱਚ ਖੜ ਕੇ ਦੋ ਹਜ਼ਾਰ ਬਾਰਾਂ 'ਚ ਇੱਕ ਸਹੁੰ ਖਾਧੀ ਕਿ ਜੇ ਅਸੀਂ ਆ ਗਏ ਨਸ਼ਾ ਤਾਂ ਚਾਰ ਹਫ਼ਤਿਆਂ 'ਚ ਬੰਦ ਕਰ ਦਿਆਂਗੇ। ਅਦਾਲਤ ਦੇ ਵਿੱਚ ਕੌਣ ਸੱਚਾ ਕੌਣ ਝੂਠਾ, ਇਹ ਤਾਂ ਜਦੋਂ ਅਦਾਲਤ ਫੈਸਲਾ ਦੇਵੇਗੀ ਉਹਦੇ ਤੇ ਪਤਾ ਲੱਗੇਗਾ।
ਹੂੰ ਢਿੱਲੋਂ ਸਾਹਿਬ, ਜਿਸ ਤਰ੍ਹਾਂ ਦੇ ਨਾਲ ਲਗਾਤਾਰ ਕਈ ਅਪਡੇਟਸ ਆ ਰਹੀਆਂ ਨੇ, ਉਸੇ ਦੇ ਚੱਲਦਿਆਂ ਆਪਾਂ Captain Amarinder Singh ਦੀ ਪੋਸਟ ਦੀ ਗੱਲ ਕਰੀਏ। Captain Amarinder Singh ਪੰਜਾਬ ਦੇ ਸਾਬਕਾ ਮੁੱਖ ਮੰਤਰੀ, ਕਾਂਗਰਸ ਦੇ ਲੀਡਰ ਹੁੰਦੇ ਸੀ, ਅੱਜ ਕੱਲ੍ਹ ਭਾਜਪਾ ਦੇ ਲੀਡਰ ਨੇ। ਉਹਨਾਂ ਨੇ ਬਿਕਰਮ Majithia ਬਾਰੇ ਇੱਕ ਪੋਸਟ ਕਰ ਦਿੱਤੀ। ਹਾਲਾਂਕਿ ਉਹਨਾਂ ਨੇ ਓਵਰਆਲ ਸਾਰਾ ਕੁਝ ਬੋਲਦੇ ਹੋਏ ਇਹ ਪੋਸਟ ਕੀਤੀ ਸੀਗੀ ਜਿਹੋ ਜਿਹੇ ਹਾਲਾਤ ਬਣੇ ਹੋਏ ਨੇ, ਪਰ ਬਿਕਰਮ Majithia ਦਾ ਜ਼ਿਕਰ ਉਹਨਾਂ ਨੇ ਕਰ ਦਿੱਤਾ ਉਦਾਹਰਨ ਦੇ ਕੇ ਕਿ ਜਿਸ ਤਰ੍ਹਾਂ ਦੇ ਨਾਲ ਬਦਲਾਖੋਰੀ ਦੀ ਨੀਤੀ ਦੇ ਤਹਿਤ ਇਹ ਕੰਮ ਕੀਤੇ ਜਾ ਰਹੇ ਨੇ। ਤਾਂ ਹੁਣ ਇਹਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਉਹਨਾਂ ਨੂੰ ਜਵਾਬ ਦੇ ਦਿੱਤਾ ਸੀਗਾ ਤੇ ਉਸ ਜਵਾਬ ਤੋਂ ਬਾਅਦ ਹੁਣ ਸੁਖਜਿੰਦਰ ਸਿੰਘ ਰੰਧਾਵਾ, ਜੋ ਸਾਬਕਾ ਉਪ ਮੁੱਖ ਮੰਤਰੀ ਨੇ ਪੰਜਾਬ ਦੇ, ਮੌਜੂਦਾ ਮੈਂਬਰ ਪਾਰਲੀਮੈਂਟ ਨੇ ਕਾਂਗਰਸ ਦੇ, ਉਹਨਾਂ ਦੀ ਟਿੱਪਣੀ ਕਾਫੀ ਚਰਚਾ ਦੇ ਵਿੱਚ ਹੈ। ਉਹਨਾਂ ਨੇ ਜਿਹੜੀ ਟਿੱਪਣੀ ਕੀਤੀ ਹੈ, ਉਹਨਾਂ ਨੇ ਇਲਜ਼ਾਮ ਲਗਾ ਦਿੱਤੇ ਨੇ। ਉਹਨਾਂ ਨੇ Captain Amarinder Singh ਨੂੰ ਨਿਸ਼ਾਨੇ ਦੇ ਉੱਤੇ ਲਿਆ ਹੈ। ਉਹ ਕਹਿੰਦੇ ਨੇ ਕਿ Captain Amarinder Singh ਦੀ ਮਿਲੀ ਭੁਗਤ ਸੀਗੀ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਤੇ ਨਸ਼ੇ ਦੇ ਮਾਮਲਿਆਂ ਦੇ ਵਿੱਚ ਅਕਾਲੀ ਦਲ ਦੇ ਨਾਲ, ਯਾਨੀ ਕਿ ਅਕਾਲੀ ਦਲ ਦੇ ਲੀਡਰਾਂ ਦੇ ਨਾਲ ਕਹਿੰਦੇ ਮਿਲੀ ਭੁਗਤ ਸੀਗੀ ਤੇ ਇਹੀ ਸਾਰਾ ਕੁਝ ਹੋਇਆ। ਤਾਂ ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਜੀ ਨਾ ਤਾਂ Captain Amarinder Singh ਨੂੰ ਜਿਹੜਾ ਗੁਰੂ ਮਾਫ ਕਰਨਗੇ ਤੇ ਨਾ ਹੀ ਪੰਜਾਬ ਦੀ ਜਨਤਾ ਉਹਨਾਂ ਨੂੰ ਮਾਫ ਕਰੇਗੀ। ਸਿੱਧੇ ਇਲਜ਼ਾਮ ਉਹਨਾਂ ਨੇ ਮਿਲੀ ਭੁਗਤ ਦੇ ਲਗਾਏ ਨੇ।
ਦੇਖੋ, ਜਿਹੜਾ ਕੁਝ ਪੰਜਾਬ ਦੀ ਰਾਜਨੀਤੀ ਦੇ ਵਿੱਚ ਇਸ ਵੇਲੇ ਚੱਲ ਰਿਹਾ, ਇਹ ਆਪਣੇ ਆਪ ਦੇ ਵਿੱਚ ਬੜਾ ਅਜੀਬ ਕਿਸਮ ਦਾ ਹੈ। ਪੰਜਾਬ ਦੇ ਸਿਆਸਤਦਾਨਾਂ ਨੇ ਨਾ ਪਹਿਲਾਂ ਸਬਕ ਸਿੱਖਿਆ ਤੇ ਨਾ ਹੁਣ ਸਿੱਖਣਾ ਹੈ। ਇਹ ਤਾਂ ਕਦੇ ਇਸ ਗੱਲ ਦੇ ਉੱਤੇ ਇਹਨਾਂ ਨੇ ਬੈਠ ਕੇ ਵਿਚਾਰ ਕੀਤਾ ਕਿ ਅੱਜ ਤੋਂ ਚਾਲੀ ਸਾਲ ਪਹਿਲਾਂ ਪੰਜਾਬ ਕਿੱਥੇ ਖੜਾ ਸੀ ਤੇ ਅੱਜ ਕਿੱਥੇ ਜਾ ਪਹੁੰਚਿਆ।
ਇਹ ਵੱਖਰੀ ਗੱਲ ਹੈ ਕਿ ਇਹਨਾਂ ਦੇ ਆਪ ਦੇ ਤਜੌਰੀਆਂ ਦੀਆਂ ਗੋਗੜਾਂ ਬਹੁਤ ਮੋਟੀਆਂ ਹੋ ਗਈਆਂ ਨੇ, ਦਸ ਦਸ ਗੁਣਾ, ਵੀਹ ਵੀਹ ਗੁਣਾ ਇਹਨਾਂ ਦੀਆਂ ਤਿਜੋਰੀਆਂ 'ਚ ਮਾਲ ਆ ਗਿਆ। ਪੰਜਾਬ ਲਗਾਤਾਰਤਾ ਦੇ ਵਿੱਚ ਕੰਗਾਲਤਾ ਵੱਲ ਜਾਂਦਾ ਹੈ। ਆਮ ਲੋਕਾਂ ਨੂੰ, ਆਮ ਸਿੱਖਾਂ ਨੂੰ ਗੁਰੂ ਸਾਹਿਬ ਦੀ, ਉਹਨਾਂ ਦੀ ਆਨ ਸ਼ਾਨ, ਸਾਰੇ ਮਾਮਲੇ ਦਾ ਬਹੁਤ ਵੱਡਾ ਫਿਕਰ ਹੈ। ਇਹਨਾਂ ਦੀ ਸਿਹਤ ਤੇ ਕੀ ਅਸਰ ਹੈ? ਇਹਨਾਂ ਨੇ ਤਾਂ ਚਾਲੀ ਚਾਲੀ ਗਨਮੈਨਾਂ ਦੀ ਛਤਰੀ ਦੇ ਵਿੱਚ ਰਹਿਣਾ ਹੈ। Captain Amarinder Singh ਨੇ ਬੇਵਕਤ ਤੌਰ ਦੇ ਉੱਤੇ ਇਹ ਬਿਆਨ ਦੇ ਕੇ ਨਵੀਂ ਚਰਚਾ ਛੇੜੀ ਹੈ। ਇਹਦੀ ਕੋਈ ਜ਼ਰੂਰਤ ਬਣਦੀ ਸੀ? ਜਿਹੜੀ ਬਿਕਰਮ ਸਿੰਘ Majithia ਤੇ ਜਿਹੜਾ ਡੇਰੇ ਵਾਲੇ ਤੋਂ ਵੋਟਾਂ ਲੈਣ ਦਾ ਸਿਲਸਿਲਾ ਸੀ, ਉਹ ਤਾਂ ਇਹਨਾਂ ਦੋਨਾਂ ਦਾ ਹੀ ਸੀ। ਤੁਸੀਂ ਦੋ ਹਜ਼ਾਰ ਸੱਤ ਦੀਆਂ ਚੋਣਾਂ ਵਿੱਚ ਜਾਓ, ਕਾਂਗਰਸ ਪਾਰਟੀ ਨੇ Captain Amarinder Singh ਨੂੰ ਕਹਿਤਾ ਕਿ ਤੁਸੀਂ ਭਾਈ ਸਾਹਿਬ ਮਾਲਵਾ ਸਾਂਭੋ, ਜਿਹਦੀਆਂ ਉਣਹੱਤਰ ਸੀਟਾਂ ਨੇ। ਉਹ ਕਹਿੰਦਾ ਸਾਂਭ ਲੈਣਾ। ਉਹਨੇ ਜਾ ਕੇ ਸੌਦਾ ਮਾਰਿਆ ਡੇਰੇ ਵਾਲੇ ਨਾਲ, ਗੁਰਮੀਤ ਰਾਮ ਰਹੀਮ ਨਾਲ। ਡੇਰੇ ਵਾਲਿਆਂ ਦੇ ਚੋਖੀਆਂ ਵੋਟਾਂ ਕਾਂਗਰਸ ਪਾਰਟੀ ਨੂੰ ਮਿਲ ਗਈਆਂ ਤੇ ਕਾਂਗਰਸ ਉਨਤਾਲੀ ਸੀਟਾਂ ਮਾਲਵੇ ਚੋਂ ਜਿੱਤ ਗਈ। ਤੇ ਹੁਣ ਤਾਂ ਉਹਨਾਂ ਕੋਲ ਕਿੰਨੀਆਂ ਨੇ? ਇੱਕ ਜਾਂ ਦੋ, ਦੋ ਹੀ ਹੈ। ਲਗਾਤਾਰਤਾ ਦੇ ਵਿੱਚੋਂ ਜਿੱਤ ਗਏ ਤੇ ਫਿਕਰ ਪੈ ਗਿਆ ਉਸ ਦਲ ਨੂੰ ਜਿਹਦਾ ਦੇਹ ਧਾਰੀਆਂ ਨਾਲ ਕੋਈ ਤਾਲੁਕਾਤ ਨਹੀਂ ਸੀ ਸਿਧਾਂਤ ਦੇ ਮੁਤਾਬਕ। ਕਿਆ ਕੀ ਹੋ ਗਿਆ? ਮਾਲਵਾ ਤਾਂ ਅਸੀਂ ਬਾਏ ਕਰਾਈ ਫਿਰਦੇ ਹਾਂ ਤੇ ਲੈ ਗਿਆ Captain Amarinder Singh. ਤੇ ਜਿਹੜੀ ਕੜੀ ਘੁਲੀ, ਉਹ ਘੁਲੀ ਦੁਆਬੇ ਤੇ ਮਾਝੇ ਦੇ ਵਿੱਚ, ਉੱਥੇ ਕਾਂਗਰਸ ਪਛੜ ਗਈ, ਸਰਕਾਰ ਬਣ ਗਈ ਅਕਾਲੀ ਦਲ ਦੀ। ਪਰ ਮਾਲਵੇ ਦੇ ਵਿੱਚੋਂ ਉਨਤਾਲੀ ਸੀਟਾਂ ਉਨਤਾਲੀ ਸੀਟਾਂ ਉਣਹੱਤਰਾਂ ਚੋਂ ਖੁੱਸ ਗਈਆਂ ਇਹਨਾਂ ਦੀਆਂ, ਕਿਉਂਕਿ ਕਾਂਗਰਸ ਪਾਰਟੀ ਜਿੱਤ ਗਈ। ਫਿਕਰ ਪੈ ਗਿਆ ਉੱਥੋਂ, ਫਿਰ ਇਹਨਾਂ ਨੇ ਸੌਦਾ ਮਾਰਨਾ ਸ਼ੁਰੂ ਕਰਤਾ ਔਰ ਕਾਂਗਰਸੀਆਂ ਤੋਂ ਮੋਹ ਭੰਗ ਹੋ ਗਿਆ ਡੇਰੇ ਵਾਲਿਆਂ ਦਾ। ਜਦੋਂ ਸੁਖਬੀਰ ਸਿੰਘ ਬਾਦਲ ਦਾ ਖੁੰਡਾ ਇਹਨਾਂ ਤੇ ਖੜਕਿਆ ਡੇਰੇ ਵਾਲਿਆਂ ਤੇ, ਇਹ ਪਟਿਆਲੇ ਦੇ ਮੋਤੀ ਮਹਿਲ ਦੇ ਵਿੱਚ ਆ ਆ ਕੇ ਬਹੁਤ ਮਿੰਨਤਾਂ ਕਰਦੇ ਰਹੇ। ਭਲਾ ਮੋਤੀ ਬਾਗ ਦੇ ਪਹਿਲਾਂ ਤਾਂ ਗੇਟ ਹੀ ਬਹੁਤ ਵੱਡੇ ਵੱਡੇ, ਉੱਥੇ ਕੋਈ ਵੜਨ ਦਿੰਦਾ ਹੈ? ਜਦੋਂ ਇਹ ਹਰ ਪਾਸੇ ਤੋਂ ਫੈਡ ਅਪ ਹੋ ਗਏ ਤੇ ਫਿਰ ਇਹਨਾਂ ਨੇ ਅਕਾਲੀ ਦਲ ਨਾਲ ਉਹੀ ਅੱਕ ਚੱਬਿਆ, ਇਹਨਾਂ ਨੇ ਅਕਾਲੀ ਦਲ ਨਾਲ ਯਾਰੀ ਪਾ ਲਈ। ਅਕਾਲੀ ਦਲ ਵਕਤੀ ਤੌਰ ਤੇ ਤਾਂ ਫਾਇਦਾ ਲੈ ਗਿਆ, ਖਮਿਆਜੇ ਅੱਜ ਤੱਕ ਭੁਗਤ ਰਿਹਾ ਹੈ।
ਸੁਖਜਿੰਦਰ ਸਿੰਘ ਰੰਧਾਵਾ ਹੋਣ, ਪ੍ਰਗਟ ਸਿੰਘ ਹੋਣ, ਜਿਹੜੀ ਗੱਲ ਪ੍ਰਗਟ ਸਿੰਘ ਨੇ ਕਹੀ ਕਿ ਸਾਡੇ ਵੀ ਅੱਧੇ ਕੁ ਉਧਰ ਅੱਧੇ ਕੁ ਉਧਰ ਸਨ, ਉਹ ਬਿੱਲੀ ਥੈਲਿਓਂ ਬਾਹਰ ਆ ਗਈ। ਉਹਨਾਂ ਦੇ ਵਿੱਚੋਂ ਸਭ ਤੋਂ ਵੱਧ Captain Amarinder Singh ਪੰਗਾ ਵੀ ਆਪ ਖੜਾ ਕੀਤਾ ਦੋ ਹਜ਼ਾਰ ਦੋ ਚ ਉਹਨਾਂ ਦੀਆਂ ਜਾਇਦਾਦਾਂ ਦੇ ਮਾਮਲੇ 'ਚ, ਔਰ ਕੁਝ ਇਹਨਾਂ ਦੇ ਚਹੇਤੇ ਅਫਸਰਾਂ ਨੇ ਅਜਿਹੇ ਕਾਰਜ ਕੀਤੇ ਜੋ ਸ਼ੋਭਾ ਨਹੀਂ ਦਿੰਦੇ। ਜਦੋਂ ਦੋ ਹਜ਼ਾਰ ਦੋ ਚ ਵਿਜੀਲੈਂਸ ਦੇ ਕਰਤਾ ਧਰਤਾ ਸੁਮੇਧ ਸਿੰਘ ਸੈਣੀ ਸਨ, ਤਾਂ ਬਾਦਲ ਪਰਿਵਾਰ ਦੀ ਅੱਠ ਸੈਕਟਰ ਵਾਲੀ ਕੋਠੀ ਦੇ ਵਿੱਚ ਤਲਾਸ਼ੀਆਂ ਕੀਤੀਆਂ, ਇੱਥੋਂ ਤੱਕ ਕਿ ਔਰਤਾਂ ਦੇ ਜਿਹੜੇ ਅਸੀਂ ਕੱਪੜਿਆਂ ਦੇ ਹੇਠਾਂ ਅੰਡਰਗਾਰਮੈਂਟ ਪਾਉਂਦੇ ਆ, ਉਹਨਾਂ ਨੂੰ ਵੀ ਡੰਡਿਆਂ ਤੇ ਪਾ ਪਾ ਘੁਮਾਇਆ, ਜਿਹੜਾ ਕਿ ਅਨੈਤਿਕ ਕੰਮ ਸੀ, ਬਿਲਕੁਲ ਸ਼ੋਭਾ ਨਹੀਂ ਦਿੰਦਾ। ਤੁਹਾਡੀ ਲੜਾਈ ਜਿੰਨੀ ਮਰਜ਼ੀ ਹੋਵੇ, ਪਰ ਔਰਤਾਂ ਨੂੰ ਸਾਡੇ ਸਾਰੇ ਲੋਕ ਬਹੁਤ ਸਤਿਕਾਰ ਦਿੰਦੇ ਆ। ਸੋ ਉੱਥੋਂ ਕੰਮ ਤੁਰਦਾ ਤੁਰਦਾ ਅੱਗੇ ਨੂੰ ਆ ਗਿਆ। ਉਦੋਂ Captain Amarinder Singh ਨੇ ਪਰਲ ਮੈਦਾਨ ਬਠਿੰਡੇ ਦੇ ਵਿੱਚ ਖੜ੍ਹ ਕੇ ਦੋ ਹਜ਼ਾਰ ਬਾਰਾਂ 'ਚ ਇੱਕ ਸਹੁੰ ਖਾਧੀ ਕਿ ਜੇ ਅਸੀਂ ਆ ਗਏ, ਨਸ਼ਾ ਤਾਂ ਚਾਰ ਹਫ਼ਤਿਆਂ 'ਚ ਬੰਦ ਕਰ ਦਿਆਂਗੇ। ਤੇ ਨਸ਼ੇ ਦਾ ਸਾਰਾ ਕੁਝ ਸਣੇ ਈਡੀ ਬਿਕਰਮ ਸਿੰਘ ਮਜੀਠੀਏ ਵੱਲੋਂ ਮੁੜ ਗਿਆ, ਮਜੀਠੀਆ ਪਰਿਵਾਰ ਨੂੰ ਮੁੜ ਗਿਆ। ਇੱਕ ਜਿਹੜਾ ਇਹਨਾਂ ਦਾ ਬਰਖਾਸਤ ਡੀਐਸਪੀ ਹੈ ਜਗਦੀਸ਼ ਭੋਲਾ, ਉਹਨੇ ਤਾਂ ਨਾਂ ਹੀ ਲੈਤਾ ਕਿ ਇਹਦਾ ਕਿੰਗ ਪਿੰਨ ਤਾਂ ਬਿਕਰਮ ਸਿੰਘ ਮਜੀਠੀਆ, ਤੇ ਉਹਦੇ ਨਾਲ ਦੇ ਕੁਝ ਸਾਥੀਆਂ ਨੇ, ਜਿਵੇਂ ਆ ਬਿੱਟੂ ਔਲਖ ਤੇ ਇਹਨਾਂ ਦੀ ਗੱਲ ਚੱਲੀ ਆਉਂਦੀ ਹੈ, ਇਹਨਾਂ ਨੇ ਵੀ ਉਹ ਗੱਲ ਨੂੰ ਪੁਸ਼ਟੀ ਕਰਤੀ ਕਿ ਹਾਂ ਹੈ। ਇਹਨਾਂ ਦੀਆਂ ਟੀਮਾਂ ਇਸ ਗੱਲ ਤੇ, ਜਿੰਨੀਆਂ ਇਹਨਾਂ ਦੀਆਂ ਟੀਮਾਂ ਨੇ, ਭਾਵੇਂ ਅਰਸ਼ਦੀਪ ਕਲੇਰ ਹੋਣ ਦੂਜਾ, ਉਹ ਬਹੁਤ ਵਧੀਆ ਤਰੀਕੇ ਦੇ ਨਾਲ ਸਫਾਈ ਦਿੰਦੇ ਨੇ, ਇਹਨਾਂ ਦਾ ਕੋਈ ਤਾਲੁਕਾਤ ਨਹੀਂ, ਜਾਣਬੁੱਝ ਕੇ ਉਛਾਲਿਆ ਜਾ ਰਿਹਾ। ਹੁਣ ਮਾਮਲਾ ਸਾਰੇ ਦਾ ਸਾਰਾ ਅਦਾਲਤ 'ਚ ਹੈ। ਅਦਾਲਤ ਦੇ ਵਿੱਚ ਕੌਣ ਸੱਚਾ ਕੌਣ ਝੂਠਾ, ਇਹ ਤਾਂ ਜਦੋਂ ਅਦਾਲਤ ਫੈਸਲਾ ਦੇਵੇਗੀ ਉਹਦੇ ਤੇ ਪਤਾ ਲੱਗੇਗਾ।
ਹੂੰ
ਪਰ ਉਦੋਂ ਉਦੋਂ ਬਾਅਦ ਜਿਹੜੀ ਪਾਰਟੀ ਆਈ ਚੌਦਾਂ 'ਚ ਆ ਅਰਵਿੰਦ ਕੇਜਰੀਵਾਲ ਸਾਹਿਬ, ਇਹਨੇ ਤੇ ਸੰਜੇ ਸਿੰਘ ਨੇ ਵੀ ਕਹਿਤਾ ਕਿ Majithia ਤਾਂ ਨਸ਼ੇ ਦਾ ਤਸਕਰ ਹੈ। ਜਦ ਕਿ ਸੁਪਰੀਮੋ ਸਾਹਿਬ ਉਹ ਪੁਰਾਣਾ ਸੀ ਨਾ, ਕਹਿੰਦਾ ਬੜਕ ਮਾਰਦੇ ਆ, ਕਹਿੰਦਾ ਆਸਾਨ ਹੁੰਨੇ ਆ, ਕਹਿੰਦਾ ਮੋਕ ਵੀ ਮਾਰੀ ਜਾਂਦਾ, ਕਹਿੰਦਾ ਪਤਾ ਹੀ ਹੈ ਕਿਹਦਾ ਛੱਡਿਆ ਵਾ।
ਲਿਖਤੀ ਮਾਫੀ ਮੰਗੇ। ਸੰਜੇ ਸਿੰਘ ਅੱਜ ਵੀ ਕੇਸ ਭੁਗਤ ਰਿਹਾ ਹੈ। ਸੋ ਇਸ ਮਾਮਲੇ ਨੂੰ ਲੈ ਕੇ ਕਾਂਗਰਸ ਵਾਲਿਆਂ ਨੇ ਮੌਜੂਦਾ ਜਿਹੜੇ ਆਗੂ ਹੈ ਇੱਕ ਬੜੇ ਵਧੀਆ ਤਰੀਕੇ ਦੇ ਨਾਲ ਕਾਂਗਰਸ ਵੀ ਬਚਾ ਲਈ, ਇਕੱਲੇ ਅਮਰਿੰਦਰ ਸਿੰਘ ਨੂੰ ਉਸ ਮਾਮਲੇ ਦੇ ਵਿੱਚ ਇੱਕ ਵੱਡਾ ਖਲਨਾਇਕ ਤੌਰ ਤੇ ਪੇਸ਼ ਕਰਤਾ ਔਰ ਇਹ ਵੀ ਕਹਿਤਾ ਕਿ ਇਹਨਾਂ ਦੇ ਬਾਦਲ ਪਰਿਵਾਰ ਦੇ ਨਾਲ ਰਿਸ਼ਤੇ ਜੁੜੇ ਹੋਏ ਨੇ, ਕਿਉਂਕਿ ਪਹਿਲਾਂ ਉਹਨਾਂ ਤੇ ਕੇਸ ਬਣਾਇਆ, ਜਦੋਂ ਨਿਕਲਿਆ ਕੱਖ ਨਾ ਉਹ ਬਰੀ ਹੋ ਗਏ, ਫਿਰ ਉਹਨਾਂ ਨੇ ਬਣਾਏ, ਇਹ ਬਰੀ ਹੋ ਗਏ ਉਹਨਾਂ ਦੇ ਮਿਲੀ ਭੁਗਤ ਦੇ ਨਾਲ, ਤੇ ਉਹਦੇ ਵਿੱਚ ਇਹ ਹੋ ਗਿਆ ਕਿ ਦੋਹੇ ਪਰਿਵਾਰ ਨੇ ਜਿਹੜੇ ਆਪਸ ਵਿੱਚ ਹੀ ਮਿਲੇ ਹੋਏ ਆ, ਤੇ ਜਿਹੜਾ ਮਜੀਠੀਆ ਸਾਹਿਬ ਦੇ ਪਰਿਵਾਰ ਦਾ ਤਾਲੁਕਾਤ ਹੈ ਉਹ ਅੱਜ ਦਾ ਨਹੀਂ ਹੈਗਾ, ਬਹੁਤ ਪੁਰਾਣਾ ਜਿਹੜਾ ਮੋਤੀ ਬਾਗ ਆ ਪਟਿਆਲੇ ਦਾ, ਉਹਦੇ ਨਾਲ ਜੁੜਿਆ ਹੋਇਆ ਹੈ। ਸੋ ਇਸ ਮਾਮਲੇ ਦੇ ਵਿੱਚ ਮੈਂ ਸਮਝਦਾ ਕਿ ਬਿਨਾਂ ਸ਼ਾਇਦ ਇਸ ਤਰ੍ਹਾਂ ਦਾ ਮਾਮਲਾ ਜਿਹੜਾ ਦਬਿਆ ਹੋਇਆ ਮਾਮਲਾ ਸੀ ਬਚਿਆ ਜਾ ਸਕਦਾ ਸੀ। Captain Amarinder Singh ਨੇ ਨਵੇਂ ਖੰਭ ਫੇਰ ਖਿਲਾਰਤੇ, ਉਹਨੇ ਮੈਨੂੰ ਲੱਗਦਾ ਇਸ ਮਾਮਲੇ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਨੁਕਸਾਨ ਵੀ ਕਰ ਦੇਣਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।